ਵਿਸ਼ਾ ਸੀ, ਸਬਜੈਕਟ ਸੀ ਕੱਲ੍ਹ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ, ਤੇ ਪ੍ਰਚਾਰਕ ਨੂੰ ਉਸ ਲਈ ਬੁਲਾਇਆ ਗਿਆ, ਤੇ ਜੇ ਉਸ ਲਈ ਬੁਲਾਇਆ ਗਿਆ ਤੇ ਪ੍ਰਚਾਰਕ ਨੇ ਉਹੀ ਗੱਲ ਕਰਨੀ ਹੈ ਜੋ ਪ੍ਰਬੰਧਕਾਂ ਨੇ ਜਿਸ ਲਈ ਬੁਲਾਇਆ ਹੈ। ਤੇ ਹੈ ਹੀ ਪ੍ਰਕਾਸ਼ ਪੁਰਬ ਮਨਾਇਆ ਗਿਆ ਸੀ ਤੇ ਪ੍ਰਕਾਸ਼ ਪੁਰਬ ਦੀ ਹੀ ਗੱਲ ਹੋਣੀ ਸੀ। ਦੂਜੀ ਗੱਲ, ਜੇ ਕੋਈ ਆਪਣੀ ਹਉਮੈ ਦੇ ਜ਼ੋਰ ਤੇ ਆ ਕਰਕੇ ਸਾਨੂੰ ਆਖੇ ਤੁਸੀਂ ਇੱਦਾਂ ਨਹੀਂ ਤੇ ਇੱਦਾਂ ਕਰੋ, ਉਹ ਨਹੀਂ ਕੀਤਾ ਜਾ ਸਕਦਾ। ਬਲਕਿ ਖਿਆਲ ਕਰਨਾ, ਸਾਨੂੰ ਤੇ ਗੁਰੂ ਨੇ ਬਾਣੀ ਅੰਦਰ ਸਿਧਾਂਤ ਦਿੱਤਾ ਹੈ, ਸਾਨੂੰ ਗੁਰੂ ਨੇ ਬਖਸ਼ਿਸ਼ ਕਰਕੇ ਬਾਣੀ ਅੰਦਰ ਸਿਧਾਂਤ ਦਿੱਤਾ ਤੇ ਭਗਤ ਨਾਮਦੇਵ ਜੀ ਦੀ ਘਟਨਾ ਦਾ ਜ਼ਿਕਰ ਕਰਕੇ ਸਮਝਾਇਆ, ਤੇ ਭਗਤ ਨਾਮਦੇਵ ਜੀ ਆਪ ਇਸ ਗੱਲ ਨੂੰ ਕੋਟ ਪਿਆ ਕਰਦੇ ਨੇ। ਭਗਤ ਨਾਮਦੇਵ ਜੀ ਦੇ ਜੀਵਨ ਵਿੱਚ ਇੱਕ ਸਮਾਂ ਐਸਾ ਆਇਆ ਕਿ ਵਕਤ ਦੇ ਬਾਦਸ਼ਾਹ ਨੇ ਆਖਿਆ ਕਿ ਤੁਸੀਂ ਰਾਮ ਰਾਮ ਕਰਦੇ ਹੋ, ਤੁਸੀਂ ਰਾਮ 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 ਦੀ ਰੱਟ ਲਾਈਏ, ਅੱਜ ਤੋਂ ਬਾਅਦ ਤੁਸੀਂ ਖੁਦਾ ਖੁਦਾ ਕਰਨਾ ਹੈ ਤਾਂ ਤੁਹਾਨੂੰ ਬਖਸ਼ਿਆ ਜਾਏਗਾ। ਤੁਸੀਂ ਖੁਦਾ ਖੁਦਾ ਕਰੋ, ਰਾਮ ਰਾਮ ਨਹੀਂ ਕਰਨ ਬੋਲਣਾ। ਭਗਤ ਨਾਮਦੇਵ ਜੀ ਕਹਿਣ ਲੱਗੇ ਕਿ ਮੈਨੂੰ ਪਤਾ ਹੈ ਕਿ ਰਾਮ ਤੇ ਖੁਦਾ ਇੱਕੋ ਹੀ ਹੈ, ਭਾਵ ਤੁਸੀਂ ਖੁਦਾ ਆਖਦੇ ਹੋ ਤੁਹਾਡੀ ਭਾਸ਼ਾ ਵਿੱਚ, ਤੁਹਾਡੀ ਬੋਲੀ ਵਿੱਚ, ਤੇ ਸਾਡੀ ਬੋਲੀ ਵਿੱਚ ਅਸੀਂ ਰਾਮ ਆਖਦੇ ਹਾਂ। ਰਾਮ ਦਾ ਭਾਵ ਰਮਿਆ ਹੋਇਆ ਅਕਾਲ ਪੁਰਖ ਵਾਹਿਗੁਰੂ ਜੀ। ਖੁਦਾ ਜਿਹੜਾ ਖੁਦ ਵਿੱਚੋਂ ਆਪਣੇ ਆਪ ਚੋਂ ਪੈਦਾ ਹੋਇਆ, ਜਿਸ ਨੂੰ ਅਸੀਂ ਸੈਭੰਗ ਆਖਦੇ ਹਾਂ। ਇੱਕੋ ਹੀ ਗੱਲ ਹੈ, ਭਾਵੇਂ ਰਾਮ ਆਖੋ ਤੇ ਭਾਵੇਂ ਖੁਦਾ ਆਖੋ, ਇੱਕੋ ਹੀ ਗੱਲ। ਪਰ ਚੂੰਕਿ ਤੁਸੀਂ ਆਪਣੇ ਹਿੱਕ ਦੇ ਜ਼ੋਰ ਤੇ ਸਾਨੂੰ ਇਹ ਕਹਿ ਰਹੇ ਹੋ ਕਿ ਤੁਸੀਂ ਰਾਮ ਰਾਮ ਬੋਲਣਾ, ਰਾਮ ਰਾਮ ਛੱਡ ਦਿਓ ਤੇ ਖੁਦਾ ਖੁਦਾ ਬੋਲੋ, ਇਹ ਨਹੀਂ ਹੋ ਸਕਦਾ। ਭਗਤ ਨਾਮਦੇਵ ਜੀ ਕਹਿੰਦੇ ਮੇਰੀ ਮਾਤਾ ਵੀ ਆਈ ਤੇ ਉਹਨੇ ਬੜਾ ਰੁਦਨ ਕੀਤਾ ਕਿ ਤੈਨੂੰ ਬਾਦਸ਼ਾਹ ਮਾਰ ਦੇਗਾ, ਤੈਨੂੰ ਜਦ ਪਤਾ ਹੈ ਰਾਮ ਤੇ ਅੱਲਾ ਵਿੱਚ, ਖੁਦਾ ਵਿੱਚ ਕੋਈ ਭੇਦ ਨਹੀਂ ਹੈ, ਇੱਕੋ ਹੀ। ਉਹਨੂੰ ਕੋਈ ਡੈਡੀ ਆਖਦਾ, ਕੋਈ ਪਾਪਾ ਆਖਦਾ, ਕੋਈ ਪਿਤਾ ਜੀ ਆਖਦਾ, ਤੇ ਕੀ ਫਰਕ ਪੈਂਦਾ? ਭਗਤ ਨਾਮਦੇਵ ਜੀ ਕਹਿੰਦੇ ਫਰਕ ਪੈਂਦਾ। ਹੇ ਮਾਂ, ਮੈਨੂੰ ਮਜਬੂਰ ਨਾ ਕਰ ਇਹ ਕਹਿਣ ਦੇ ਲਈ ਕਿ ਮੈਂ ਮੈਨੂੰ ਕਹਿਣਾ ਪਵੇ ਕਿ ਅੱਜ ਤੋਂ ਬਾਅਦ ਮੈਂ ਤੇਰਾ ਪੁੱਤਰ ਨਹੀਂ ਤੇ ਤੂੰ ਮੇਰੀ ਮਾਤਾ ਨਹੀਂ। ਹੇ ਮਾਂ, ਮੈਨੂੰ ਪਤਾ ਹੈ ਕਿ ਰਾਮ ਤੇ ਅੱਲਾ ਵਿੱਚ, ਰੱਬ ਵਿੱਚ ਕੋਈ ਭੇਦ ਨਹੀਂ, ਇੱਕੋ ਹੀ ਹੈ। ਮੈਂ ਆਪਣੀ ਬੋਲੀ ਵਿੱਚ ਰਾਮ ਆਖਣ ਲਈ ਆਜ਼ਾਦ ਹਾਂ, ਉਹ ਆਪਣੀ ਬੋਲੀ ਵਿੱਚ, ਆਪਣੀ ਭਾਸ਼ਾ ਵਿੱਚ ਅੱਲਾ ਖੁਦਾ ਆਖਦੇ ਆਜ਼ਾਦ ਨੇ, ਮੇਰੇ ਤੇ ਉਹ ਪਾਬੰਦੀ ਨਹੀਂ ਲਾ ਸਕਦੇ ਤੇ ਮੈਂ ਕਿਸੇ ਦੀ ਪਾਬੰਦੀ ਜਿਹੜਾ ਸਵੀਕਾਰ ਕਰਕੇ ਭਗਤੀ ਨਹੀਂ ਕਰ ਸਕਦਾ।
ਕਿਸੇ ਦੀ ਧੌਂਸ ਦੇ ਨਾਲ ਸਾਨੂੰ ਕੋਈ ਆਖੇ ਇਦਾਂ ਨਹੀਂ ਤੇ ਇਦਾਂ ਕਰੋ, ਉਹ ਨਹੀਂ ਕੀਤਾ ਜਾ ਸਕਦਾ। ਇਸ ਲਈ ਬਾਣੀ ਦੇ ਸ਼ਬਦ ਨੇ ਤੇ ਭਗਤ ਨਾਮਦੇਵ ਜੀ ਕਹਿਣ ਲੱਗੇ, ਕਹਿਣ ਲੱਗੇ ਰੋਦਨ ਕਰੈ ਨਾ ਮੈਂ ਕੀ ਮਾਏ। ਭਗਤ ਨਾਮਦੇਵ ਜੀ ਮਾਤਾ ਜਿਹੜੀ ਹੈ ਨਾ, ਰੋਦਨ ਕਰ ਰਹੀ ਹੈ, ਰੋ ਰਹੀ ਹੈ। ਹੇ ਪੁੱਤ ਮੰਨ ਜਾ, ਤੂੰ ਅੱਲਾ ਅੱਲਾ ਬੋਲ, ਖੁਦਾ ਖੁਦਾ ਬੋਲ, ਕੀ ਫਰਕ ਪੈਂਦਾ ਹੈ? ਰੋਦਨ ਕਰੈ ਨਾ ਮੈਂ ਕੀ ਮਾਏ, ਛੋੜ ਰਾਮ, ਰਾਮ ਕਹਿਣਾ ਛੱਡ ਦੇ, ਇੱਥੇ ਵਿਸ਼ਰਾਮ ਹੈ। ਛੋੜ ਰਾਮ ਕੀ ਨਾ ਭਜੇ ਖੁਦਾਏ, ਕਿਉਂ ਨਹੀਂ ਤੂੰ ਅਲਾਪਦਾ ਖੁਦਾ ਖੁਦਾ? ਤੂੰ ਰਾਮ ਕਹਿਣਾ ਛੱਡ ਤੇ ਖੁਦਾ ਕਹਿਣਾ ਬੋਲ। ਤੂੰ ਕਿਉਂ ਨਹੀਂ ਖੁਦਾ ਖੁਦਾ ਬੋਲਦਾ ਜਦ ਤੈਨੂੰ ਪਤਾ ਹੈ ਖੁਦਾ ਤੇ ਰਾਮ ਇੱਕੋ ਹੀ ਹੈ? ਛੋੜ ਰਾਮ ਕੀ ਨਾ ਭਜੇ ਖੁਦਾਏ। ਤੇ ਉਸ ਸਮੇਂ ਭਗਤ ਨਾਮਦੇਵ ਜੀ ਕਹਿਣ ਲੱਗੇ, ਹੇ ਮਾਂ, ਹੁਣ ਮੈਂ ਵੀ ਆਪਣਾ ਫੈਸਲਾ ਤੈਨੂੰ ਸੁਣਾਉਂਦਾ, ਤੂੰ ਮੈਨੂੰ ਮਜਬੂਰ ਪਿਆ ਕੀਤਾ, ਤੂੰ ਮੇਰੀ ਆਜ਼ਾਦੀ ਦੇ ਉੱਪਰ ਮਾਨੋ ਗੁਲਾਮੀ ਦੇ ਚਿੰਨ੍ਹ ਨਿਸ਼ਾਨੀਆਂ ਪਿਆ ਥੋਪ ਰਹੀ ਹੈ। ਤੂੰ ਇਹ ਮੈਨੂੰ ਕਹਿ ਰਹੀ ਹੈ ਕਿ ਤੂੰ ਗੁਲਾਮ ਹੈ, ਤੂੰ ਆਪਣੀ ਬੋਲੀ ਨਹੀਂ ਬੋਲ ਸਕਦਾ, ਤੂੰ ਆਪਣੇ ਵਿਚਾਰ ਪ੍ਰਗਟ ਨਹੀਂ ਕਰ ਸਕਦਾ, ਤੂੰ ਦੂਜੇ ਦੇ ਵਿਚਾਰਾਂ ਵਿੱਚ ਜੀਵਨ ਪਿਆ ਜੀ, ਮੈਂ ਇਹ ਪ੍ਰਵਾਨ ਨਹੀਂ ਕਰ ਸਕਦਾ। ਇਸ ਲਈ ਮੈਂ ਐਲਾਨ ਪਿਆ ਕਰਦਾ ਹਾਂ, ਨਾ ਹਉ ਤੇਰਾ ਪੂੰਗਰਾ ਨਾ ਤੂੰ ਮੇਰੀ ਮਾਏ। ਅੱਜ ਤੋਂ ਬਾਅਦ ਨਾ ਮੈਂ ਤੇਰਾ ਪੁੱਤਰ ਹਾਂ, ਨਾ ਤੂੰ ਮੇਰੀ ਮਾਤਾ ਹੈ। ਫੈਸਲਾ ਮੇਰਾ ਨਹੀਂ, ਭਗਤ ਨਾਮਦੇਵ ਜੀ ਦਾ, ਸੱਚ ਦਾ, ਸੱਚੇ ਭਗਤ ਦਾ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦਾ। ਇਸ ਲਈ ਖਿਆਲ ਕਰਿਓ, ਕੋਈ ਆਖੇ ਨਾ ਇਦਾਂ ਨਹੀਂ ਤੇ ਇਦਾਂ ਕਰੋ, ਉਹ ਨਹੀਂ ਕੀਤਾ ਜਾ ਸਕਦਾ, ਉਹ ਨਹੀਂ ਹੋਇਆ ਜਾ ਸਕਦਾ। ਕੋਈ ਆ ਕਰਕੇ ਆਪਣੀ ਧੌਂਸ ਲਾ ਕੇ ਤੁਸੀਂ ਆਹ ਨਾ ਕਰੋ, ਅੱਜ ਵਿਚਾਰ ਕੁਝ ਆਹ ਨਾ ਕਰੋ, ਅੱਜ ਵਿਚਾਰ ਸਾਡੀ ਮਰਜ਼ੀ ਦੀ ਕਰੋ, ਉਹ ਨਹੀਂ ਹੋ ਸਕਦਾ, ਉਹ ਨਹੀਂ ਕੀਤਾ ਜਾ ਸਕਦਾ। ਇਸ ਲਈ ਖਿਆਲ ਕਰਿਓ, ਚਾਹੀਦਾ ਤੇ ਇਹ ਹੈ, ਕਿਉਂਕਿ ਜਿਹੜੇ ਇਹੋ ਜਿਹੇ ਅਨਸਰ ਨੇ, ਜਿਹੜੇ ਇਹੋ ਜਿਹੇ ਜਿਨ੍ਹਾਂ ਨੂੰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਨਹੀਂ ਭਾਉਂਦੀ, ਜਿਨ੍ਹਾਂ ਨੂੰ ਸੱਚ ਨਹੀਂ ਭਾਉਂਦਾ, ਚਾਹੀਦਾ ਇਹ ਹੈ ਕਿ ਸੰਗਤ ਜਿਹੜੀ ਹੈ ਸਮੁੱਚੇ ਰੂਪ ਦੇ ਵਿੱਚ ਐਸੇ ਪ੍ਰਚਾਰਕਾਂ ਦਾ, ਐਸੇ ਗੁਰਮੁਖ ਪਿਆਰਿਆਂ ਦਾ ਸਾਥ ਦੇਵੇ ਜਿਹੜੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਮਰਪਿਤ ਨੇ। ਸੰਗਤ ਨੂੰ ਚਾਹੀਦਾ, ਕਿਉਂਕਿ ਸੰਗਤ ਖਾਲੀ ਕੰਨ ਰਸ ਸੁਣਨ ਲਈ ਨਹੀਂ ਹੈ। ਸੰਗਤ ਆਪ ਆਪਣਾ ਜਿਹੜਾ ਸਟੈਂਡ ਲਵੇ।
ਤੇ ਐਸੇ ਜਿਹੜੇ ਗੁੰਡਾ ਰੂਪੀ ਅਨਸਰ ਆ ਕਰਕੇ ਸੱਚ ਦੀ ਆਵਾਜ਼ ਦਬਾਉਣਾ ਚਾਹੁੰਦੇ ਨੇ, ਉਹਨਾਂ ਦੇ ਲਈ ਸੰਗਤ ਸਟੈਂਡ ਲੈ ਕਰਕੇ ਫੈਸਲਾ ਕਰੇ ਕਿ ਐਸੇ ਅਨਸਰ ਸਾਡੇ ਗੁਰੂ ਘਰਾਂ ਵਿੱਚ ਨਹੀਂ ਚਾਹੀਦੇ, ਐਸਾ ਮਾਹੌਲ ਸਾਡੇ ਗੁਰੂ ਘਰਾਂ ਵਿੱਚ ਨਹੀਂ ਚਾਹੀਦਾ। ਬਲਕਿ ਮੈਂ ਤੇ ਇਹ ਵੀ ਕਹਾਂਗਾ ਕਿ ਅੱਜ ਹੀ ਸ੍ਰੀ ਅਕਾਲ ਤਖਤ ਸਾਹਿਬ ਜੀ ਨੂੰ ਤੇ ਸ਼੍ਰੋਮਣੀਗੁਰਦੁਆਰਾਪ੍ਰਬੰਧਕਕਮੇਟੀ ਨੂੰ ਈਮੇਲਾਂ ਕੀਤੀਆਂ ਜਾਣ, ਮੇਲਾਂ ਕਰਕੇ ਪੁੱਛਿਆ ਜਾਏ ਕਿ ਕੀ ਸ੍ਰੀ ਅਕਾਲ ਤਖਤ ਸਾਹਿਬ ਜੀ ਨੇ ਸਰਬਜੀਤਸਿੰਘਧੁੰਦੇ ਉੱਪਰ ਕੋਈ ਪਾਬੰਦੀ ਲਾਈ ਹੈ ਬੋਲਣ ਦੀ? ਕੀ ਸ੍ਰੀ ਅਕਾਲ ਤਖਤ ਸਾਹਿਬ ਜੀ ਨੇ ਸਰਦਾਰ ਸਰਬਜੀਤਸਿੰਘਧੁੰਦੇ ਦੇ ਉੱਪਰ ਕਿਸੇ ਪ੍ਰਕਾਰ ਦਾ ਬੈਨ ਲਾਇਆ ਕਥਾ ਕਰਨ ਦਾ? ਪੁੱਛਿਆ ਜਾਏ, ਪੁੱਛੀਏ ਤਾਂ ਸਹੀ ਅਕਾਲ ਤਖਤ ਸਾਹਿਬ ਕੀ ਕਹਿ ਰਹੇ ਆ। ਇਸ ਲਈ ਖਿਆਲ ਕਰਿਓ, ਜਿੰਨਾ ਚਿਰ ਅਸੀਂ ਇੱਕ ਨੂੰ ਸਮਰਪਿਤ ਨਹੀਂ ਹੁੰਦੇ ਤੇ ਇੱਕ ਦੀ ਵਿਚਾਰਧਾਰਾ ਨੂੰ ਫੈਲਾਉਣ ਵਾਲੇ, ਇੱਕ ਦੀ ਵਿਚਾਰਧਾਰਾ ਸੁਣਾਉਣ ਵਾਲੇ, ਇੱਕ ਦੀ ਵਿਚਾਰਧਾਰਾ ਨੂੰ ਜਿਹੜੇ ਸਮਰਪਿਤ ਨੇ, ਜੇ ਉਹਨਾਂ ਦੀ ਸਪੋਰਟ ਤੇ ਖਲੇ ਖੜੇ ਨਾ ਹੋਏ ਤੇ ਖਿਆਲ ਕਰਿਓ ਕੱਲ੍ਹ ਨੂੰ ਤੁਹਾਨੂੰ ਕਿਸੇ ਪ੍ਰਕਾਰ ਦਾ ਇਹ ਉਲਾਂਭਾ ਨਹੀਂ ਹੋਣਾ ਚਾਹੀਦਾ ਕਿ ਸਾਨੂੰ ਕੋਈ ਗੁਰੂ ਦੀ ਗੱਲ ਨਹੀਂ ਸੁਣਾ ਰਿਹਾ। ਤੁਹਾਨੂੰ ਕਥਾ ਕਹਾਣੀਆਂ ਜ਼ਰੂਰ ਸੁਣਾਉਣਗੇ, ਤੁਹਾਨੂੰ ਕਿ ਹਰ ਪ੍ਰਕਾਰ ਦਾ ਜਿਹੜਾ ਉਹ ਜਿਸ ਤੋਂ ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਕੱਢਿਆ ਸੀ ਨਾ, ਜਿਸ ਚਿੱਕੜ ਵਿੱਚੋਂ, ਤੁਹਾਨੂੰ ਉਸੇ ਚਿੱਕੜ ਦੇ ਵਿੱਚ ਫਿਰ ਧਕੇਲਣਗੇ ਤੇ ਉਹ ਕੋਸ਼ਿਸ਼ਾਂ ਹੋ ਰਹੀਆਂ। ਇਸ ਲਈ ਜਿਹੜੇ ਇੱਕ ਨੂੰ ਸਮਰਪਿਤ ਨੇ, ਧੰਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਮਰਪਿਤ ਨੇ, ਸੱਚ ਨੂੰ ਸਮਰਪਿਤ ਨੇ, ਗੁਰੂ ਦੀ ਬਾਣੀ ਨੂੰ ਸਮਰਪਿਤ ਨੇ, ਉਹਨਾਂ ਦਾ ਸਾਥ ਦੇਣ ਦੇ ਲਈ ਆਪਣੇ ਆਪ ਦੇ ਅੰਦਰ ਵੀ ਜਿਹੜਾ ਅਸੀਂ ਝਾਤ ਮਾਰੀਏ ਕਿ ਅਸੀਂ ਕਿਸ ਪ੍ਰਕਾਰ ਉਹਨਾਂ ਦਾ ਸਾਥ ਦੇ ਸਕਦੇ ਹਾਂ। ਤੇ ਐਸੇ ਅਨਸਰ ਜਿਹੜੇ ਆ ਕਰਕੇ ਇੱਕ ਦੀ ਵਿਚਾਰਧਾਰਾ ਨੂੰ ਬੰਦ ਕਰਾਉਣਾ ਚਾਹੁੰਦੇ ਨੇ, ਉਹਨਾਂ ਦੇ ਨਾਲ ਕਿਵੇਂ ਨਿਪਟਣਾ ਹੈ, ਇਹ ਸਾਨੂੰ ਵੇਖਣਾ ਚਾਹੀਦਾ ਹੈ। ਸਾਨੂੰ ਆਪਣੇ ਜੀਵਨ ਅੰਦਰ ਝਾਤ ਮਾਰਨੀ ਚਾਹੀਦੀ। ਇਸ ਲਈ ਗੁਰੂ ਅੱਗੇ ਅਰਦਾਸ ਕਰੀਏ, ਹੇ ਮੇਰੇ ਮਾਲਕ, ਤੂੰ ਰਹਿਮਤ ਕਰ, ਬਖਸ਼ਿਸ਼ ਪਿਆ ਕਰ, ਅਸੀਂ ਆਖ ਸਕੀਏ ਬਿਨ ਥਾਪੇ ਹਮ ਮਾਨੇ ਨਹੀਂ। ਅਸੀਂ ਕਹਿ ਸਕੀਏ ਸਾਡਾ ਰੱਬ ਇੱਕ ਹੈ, ਸਾਡਾ ਗੁਰੂ ਇੱਕ ਹੈ। ਅਸੀਂ ਆਖ ਸਕੀਏ ਏਕੋ ਹੈ ਭਾਈ, ਏਕੋ ਹੈ ਸਾਹਿਬ ਮੇਰਾ ਏਕੋ ਹੈ। ਤੇ ਇਸ ਇੱਕ ਅਕਾਲ ਪੁਰਖ ਵਾਹਿਗੁਰੂ ਜੀ ਦੀ ਬਾਣੀ ਜਿਹੜੀ ਸੱਚ ਦੀ ਬਾਣੀ ਹੈ, ਉਹ ਸੱਚ ਦੀ ਬਾਣੀ ਰਾਹੀਂ ਉਸ ਰੱਬ ਦੇ ਅੱਗੇ ਅਰਦਾਸ ਕਰੀਏ ਕਿ ਵਿਸਰ ਨਾਹੀ ਦਾਤਾਰ, ਵਿਸਰ ਨਾਹੀ ਦਾਤਾਰ,
ਵਿਸਰ ਨਾਹੀ ਦਾਤਾਰ, ਵਿਸਰ ਨਾਹੀ ਦਾਤਾਰ।
ਆਪਣਾ ਨਾਮ ਦੇਹੋ, ਆਪਣਾ ਨਾਮ ਦੇਹੋ,
ਆਪਣਾ ਨਾਮ ਦੇਹੋ, ਆਪਣਾ ਨਾਮ ਦੇਹੋ।
ਗੁਣ ਗਾਵਾਂ ਦਿਨ ਰਾਤ, ਗੁਣ ਗਾਵਾਂ ਦਿਨ ਰਾਤ,
ਗਾਵਾਂ ਦਿਨ ਰਾਤ, ਗੁਣ ਗਾਵਾਂ ਦਿਨ ਰਾਤ।
ਨਾਨਕ ਚਾਵੋ ਇਹੋ, ਨਾਨਕ ਚਾਉ ਇਹੋ,
ਨਾਨਕ ਚਾਹੁ ਏਹੋ, ਨਾਨਕ ਚਾਹੁ ਏਹੋ।
ਮਾਲਕ ਰਹਿਮਤ ਕਰੇ, ਮਾਲਕ ਦੇ ਦਰ ਕਰ ਕੀਤੀ ਅਰਦਾਸ ਪ੍ਰਵਾਨ ਹੋ ਜਾਏ ਪਿਆਰਿਓ, ਤਾਂ ਹੀ ਹੋਣਗੇ ਸਾਡੇ ਲੋਕ ਸੁਖੀਏ ਪਰਲੋਕ ਸੁਹੇਲੇ। ਨਾਨਕ ਹਰ ਪ੍ਰਭ ਆਪੇ ਮੇਲੇ। ਹੋਈ ਭੁੱਲ ਗਲਤੀ ਦੀ ਖਿਮਾ ਪ੍ਰਵਾਨੋ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ।